ਜੇਕਰ ਤੁਹਾਡਾ ਵੀ ਫਰਸ਼ ਏਦਾਂ ਦਾ ਖਰਾਬ ਹੋਇਆ ਪਿਆ ਨਾ, ਤਾਂ ਆਹ ਚੀਜ਼ ਲਾ ਲਓ। ਆਹ ਚੇਪੀ ਜਿਹੀ ਲਾ ਕੇ ਨਾ ਆਪ ਹੀ ਲਾ ਲਿਓ, ਨਾ ਮਿਸਤਰੀ ਦੀ ਲੋੜ ਹੈ, ਲੱਗ ਗਿਆ ਫਰਸ਼।
ਸੈਲਫ ਅਡੈਸਿਵ ਦੇ ਵਿੱਚ ਫਲੋਰਿੰਗ ਆਉਂਦੀ ਹੈ, ਮਿਸਤਰੀ ਦੀ ਕੋਈ ਲੋੜ ਨਹੀਂ ਪੈਂਦੀ ਹੈ। ਟੇਪ ਉਤਾਰ ਕੇ ਆਪਣੇ ਆਪ ਲਗਾ ਦਿਓ। ਲਗਾਉਣਾ ਬਹੁਤ ਆਸਾਨ ਹੈ। ਦੇਖੋ, 2 ਘੰਟਿਆਂ ਤੁਹਾਡਾ ਫਰਸ਼ ਬਿਲਕੁਲ ਨਵਾਂ ਲੱਗ ਜਾਂਦਾ ਹੈ। ਇਸ ਵਿੱਚ ਆਪਣੇ ਕੋਲ ਬਹੁਤ ਸਾਰੇ ਡਿਜ਼ਾਈਨ ਮਿਲ ਜਾਂਦੇ ਨੇ। ਦੇਖੋ, 2 ਬਾਈ 2 ਦਾ ਸਾਈਜ਼ ਹੈ ਇੱਕ ਆਪਣੇ ਕੋਲ, ਇਹ 6 ਇੰਚ ਬਾਈ 36 ਇੰਚ ਦਾ ਸਾਈਜ਼ ਆ ਜਾਂਦਾ ਹੈ। 2 ਘੰਟੇ ਤੁਹਾਡਾ ਫਰਸ਼ ਤਿਆਰ ਹੋ ਜਾਂਦਾ ਹੈ, ਪਤਾ ਵੀ ਨਹੀਂ ਲੱਗਣਾ ਵੀ ਲਗਾਇਆ ਕੀ ਹੋਇਆ ਹੈ। ਇੰਨੀ ਸੋਹਣੀ ਲੁੱਕ ਹੋਣੀ ਹੈ ਕਿ ਇੱਟਾਂ ਦੇ ਪੱਥਰ ਉਹਦਾ ਮੁਕਾਬਲਾ ਨਹੀਂ ਕਰ ਸਕਦੇ। ਸਾਡਾ ਐਡਰੈਸ ਹੈ ਨਬੀਲ ਵਾਲਪੇਪਰ, ਬੱਸ ਸਟੈਂਡ ਤੋਂ ਸੱਟਾ ਚੌਂਕ ਦੇ ਵਿਚਕਾਰ, HP ਦੇ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਸਾਡੀ ਉੱਚੀ ਬਿਲਡਿੰਗ ਹੈ, ਮਾਲੇਰਕੋਟਲਾ। ਬਾਕੀ ਵੀਡੀਓ ਦੇ ਉੱਤੇ ਸਾਡਾ ਫੇਸਬੁੱਕ ਔਰ ਇੰਸਟਾਗ੍ਰਾਮ ਦਾ ਲਿੰਕ ਸ਼ੋ ਹੋ ਰਿਹਾ, ਨਬੀਲ ਇੰਟੀਰੀਅਰ। ਇਹਨੂੰ ਫੋਲੋ ਕਰਕੇ ਆ ਜਿਓ। ਮਟੀਰੀਅਲ ਲਈਓ ਚਾਹੇ ਨਾ ਲਈਓ, ਤੁਹਾਨੂੰ ਗਿਫਟ ਅਸੀਂ ਫ੍ਰੀ ਦੇਵਾਂਗੇ।
ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦੇ ਨੇ, ਤੁਸੀਂ ਕਾਲ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ।